ਸ਼੍ਰੀ ਅਕਾਲ ਜੀ ਮੈ ਰਿਤਕੋਰ ਤੁਸੀਂ ਦੇਖ ਰਹੇ ਹੋ ਪੀਟੀਏ ਨਿਊਜ਼ ਚੈਨਲ ਸੁਲਤਾਨਪੁਰ ਲੋਧੀ ਵਿਖੇ ਸੰਤ ਬਰਵੀਰ ਸਿੰਘ ਮੈਂਬਰ ਰਾਜ ਸਭਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਵਿਗੜਦੀ ਜਾ ਰਹੀ ਸਿਹਤ ਨੂੰ ਦੇਖਦਿਆਂ ਹੋਇਆ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਲੈਣਾ ਚਾਹੀਦਾ ਹੈ ਕਿਉਂਕਿ ਦੇਸ਼ ਦੇ ਅਨਪੰਡਾਰਾ ਨੂੰ ਭਰਨ ਵਿੱਚ ਕਿਸਾਨਾਂ ਦੇ ਮਹੱਤਵਪੂਰਨ ਯੋਗਦਾਨ ਦੇ ਬਾਵਜੂਦ ਕਿਸਾਨ ਅਜੇ ਵੀ ਨਾ ਕਾਫੀ ਵਿੱਤੀ ਸਹਾਇਤਾ ਨਾਲ ਸੰਘਰਸ਼ ਕਰ ਰਹੇ ਹਨ। ਉਹਨਾਂ ਨੂੰ ਹਲੇ ਤੱਕ ਵੀ ਆਪਣੀਆਂ ਫਸਲਾਂ ਦੇ ਕਟੋ-ਕਟ ਸਮਰਥਨ ਮੁੱਲ ਨਹੀਂ ਮਿਲ ਸਕਿਆ। ਬਬਾਈ ਜਿਹੜਾ ਜਗਜੀਤ ਸਿੰਘ ਢੱਲੇ ਵਾਲ ਭੁਖਟਾਲ ਤੇ ਬੈਠੇ ਆ ਸਰਕਾਰ ਨੇ ਉਹਦੇ ਬਾਰੇ ਕੀ ਕੀਤਾ ਤੁਹਾਡੀ ਤੁਹਾਡਾ ਕੀ ਉਹਦੇ ਬਾਰੇ ਵਿਚਾਰ ਆ ਜੀ। ਕਿਉਂਕਿ ਅਸੀਂ ਲਗਾਤਾਰ ਕਿਸਾਨੀ ਦੇ ਮੁੱਦੇ ਨੂੰ ਚੱਕਦੇ ਰਹੇ ਹਾਂ ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਕਿਸਾਨ ਕੀ ਮੰਗ ਰਹੇ ਆ ਮਿਨਿਮਮ ਫੂਡ ਔਰ ਪ੍ਰਾਈਸ ਉਹ ਲੀਗਲ ਗਾਰੰਟੀ ਕਿਉਂਕਿ ਸਰਕਾਰ 24 ਫੈਸਲਾ ਦੇ ਉੱਤੇ ਮਿਨਿਮ ਜਿਹੜੀ ਹੈ ਉਹ ਮਿਨਿਮਮ ਪ੍ਰਾਈਸ ਤਾਂ ਦਿੰਦੀ ਹੈ ਪਰ ਉਹਦੇ ਉੱਤੇ ਖਰੀਦਦਾ ਕੌਣ ਹੈ ਕੋਈ ਨਹੀਂ ਖਰੀਦਦਾ ਇਸੇ ਵਾਸਤੇ ਜਿਹੜੇ ਕਿਸਾਨ ਆ ਉਹ ਕਹਿੰਦੇ ਜਿਨ੍ਹਾਂ ਦੇ ਉੱਤੇ ਤੁਸੀਂ ਜਿਹੜੀ ਹੈਗੀ ਆ ਇਹ ਮਿਨਿਮਮ ਪ੍ਰਾਈਸ ਦੇਨੇ ਆ ਉਹਨਾਂ ਦੀ ਗਾਰੰਟੀ ਹੋਣੀ ਚਾਹੀਦੀ ਹੈ ਇਹ ਇਹ ਗੱਲਾਂ ਜਿਹੜੀਆਂ ਪਿਛਲੀ ਵਾਰੀ ਜਦੋਂ ਅੰਦੋਲਨ ਚੱਲਦਾ ਸੀ ਉਦੋਂ ਵੀ ਸਰਕਾਰ ਨੇ ਮੰਗੀਆਂ ਕੁਝ ਹੋਰ ਮੰਗਾ ਕਿਸਾਨੀ ਦੀਆਂ ਜਿਹੜੀਆਂ ਸਰਕਾਰ ਨੇ ਮੰਨ ਚੁੱਕੀ ਐ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਸੋ ਅਸੀਂ ਇਹਦੇ ਬਾਰੇ ਭਾਰਤ ਦੇ ਉਪ ਰਾਸ਼ਟਰਪਤੀ ਉਹਨਾਂ ਨੂੰ ਵੀ ਪੱਤਰ ਲਿਖਿਆ ਸੀਗਾ ਕਿ ਜਿਹੜਾ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਵੀ ਸਮਾਂ ਨਹੀਂ ਮਿਲਿਆ ਸਾਡਾ ਪੰਜ ਵੇਰੀ ਜੇਰੋ ਹਵਰ ਲੱਗਾ ਚਾਰ ਬੇਰੀ ਕਿਸਾਨੀ ਮਸਲਿਆਂ ਦੇ ਸੀ ਪਰ ਸੰਸਦ ਨਹੀਂ ਚੱਲੀ ਤੇ ਹੋਰ ਵੀ ਜਿਹੜੇ ਮਸਲੇ ਜਿਹੜੇ ਸੀਗੇ ਅਸੀਂ ਸੰਸਦ ਵਿੱਚ ਉਕੜਾ ਚਾਹੁੰਦੇ ਆ ਚਾਹ ਉਹ ਜਿਹੜਾ ਹੈ ਐਨਵਾਇਰਨਮੈਂਟ ਦਾ ਮੁੱਦਾ ਜਾਂ ਜਿਹੜੇ ਬਾਹਰ ਜਾਡੇ ਸਾਡੇ ਨੌਜਵਾਨ ਫਸੇ ਹੋਇਆ ਅਰਬ ਦੇ ਵਿੱਚ ਜਿਹੜੀਆਂ ਲੜਕੀਆਂ ਜੜੀਆਂ ਹੈ ਉਹ ਖੱਜਲ ਖਵਾਰ ਹੋ ਰਹੀਆਂ ਤੇ ਹੋਰ ਵੀ ਜਿਹੜੇ ਮਹੱਤਵਪੂਰਨ ਮੁੱਦੇ ਸੀ ਜਿਹਨਾਂ ਦੇ ਉੱਤੇ ਚਰਚਾ ਸੰਸਦ ਵਿੱਚ ਹੋਣੀ ਬਣਦੀ ਸੀ ਪਰ ਸੰਸਦ ਨਾ ਚੱਲਣ ਕਰਕੇ ਅਸੀਂ ਅ ਉਹਨਾਂ ਤੋਂ ਵਾਂਝੇ ਰਹਿ ਗਏ ਤੇ ਇਸੇ ਤਰ੍ਹਾਂ ਹੀ ਬਾਕੀ ਜਿਹੜੇ ਮੈਂਬਰ ਉਹਨਾਂ ਨੂੰ ਵੀ ਉਹਨਾਂ ਹੀ ਲੌਂਸ ਹੋਇਆ ਹੋਊਗਾ ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਜ਼ੀਰੋ ਓਵਰ ਤੇ ਸਪੈਸ਼ਲ ਮੈਨੀਫੈਸਟੋ ਵਿੱਚ ਕੁਐਸਚਨ ਓਵਰ ਤੇ ਹਟਾ ਜਿਹੜੀ ਉਠਾ ਸਕਦੇ ਸੀ ਉਹਨਾਂ ਤੋਂ ਵਾਂਝੇ ਰਹਿ ਗਏ ਸੋ ਅਸੀਂ ਇਹਦੇ ਨਾਲ ਪ੍ਰਧਾਨ ਮੰਤਰੀ ਨੂੰ ਵੀ ਲੱਡਰ ਲੱਗ ਚੁੱਕੇ ਆ ਖੇਤੀਬਾੜੀ ਮੰਤਰੀ ਨੂੰ ਵੀ ਲੱਗ ਲੱਗ ਚੁੱਕੇ ਆ ਸੋ মিডিਆ ਦੇ ਰਾਹੀਂ ਵੀ ਅਸੀਂ ਬਾਰ-ਬਾਰ ਇਹ ਗੱਲ ਕਹਿ ਚੁੱਕੇ ਆ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਅੱਜ 3ਵੇਂ ਦਿਨ ਦੇ ਵਿੱਚ ਅ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਕੀ ਡੱਲੇਵਾਲ ਪਹੁੰਚ ਗਿਆ ਉਹਨਾਂ ਦੀ ਸਿਹਤ ਨਾਜ਼ੁਕ ਆ ਤੇ ਕਿਸਾਨਾਂ ਆਂਦੀਆਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ ਕਿਉਂਕਿ ਕਿਸਾਨ ਦੇਸ਼ ਦੀ ਰੀੜ ਦੀ ਹੱਡੀ ਹੈ ਭਾਰਤ ਦੇ ਵਿੱਚ ਕਿਸਾਨੀ ਹੀ ਜਿਹੜੀ ਹੈਗੀ ਆ ਇਹ ਸਭ ਤੋਂ ਵੱਧ ਕੀਤਾ ਜਿਹੜਾ ਹੈ ਕਿਸਾਨਾਂ ਨੇ ਅਪਣਾਇਆ ਹੋਇਆ ਤੇ ਉਹ ਉਹ ਖੇ ਸਮੇਂ ਦੇ ਵਿੱਚ ਕਿਸਾਨਾਂ ਨੇ ਜਦੋਂ ਸਾਨੂੰ ਕੋਈ ਬਾਹਰੋਂ ਕਣਕ ਵੀ ਨਹੀਂ ਸੀ ਦਿੰਦਾ ਉਸ ਵੇਲੇ ਪੰਜਾਬ ਦੇ ਕਿਸਾਨਾਂ ਨੇ ਕਿਰਤੀਆਂ ਨੇ ਮਿਹਨਤ ਕਰਕੇ ਮਜ਼ਦੂਰਾਂ ਨੇ ਪੂਰੇ ਭਾਰਤ ਦਾ ਢਿੱਡ ਭਰ ਲਿਆ ਤੇ ਅੱਜ ਉਹ ਕਿਸਾਨ ਲਗਾਤਾਰ ਪਿਛਲੇ ਸਾਲ ਤੋਂ ਫਰਵਰੀ ਤੋਂ ਦੋਨਾਂ ਬਾਰਡਰਾਂ ਤੇ ਬੈਠੇ ਆ ਇਸੇ ਤਰ੍ਹਾਂ ਕਿ ਉਹਨਾਂ ਨੂੰ ਦਿੱਲੀ ਜਾਣ ਵੀ ਨਹੀਂ ਦਿੱਤਾ ਜਾਂਦਾ ਇਹੋ ਜਿਹੇ ਉਹਨਾਂ ਦੇ ਉੱਤੇ ਜਿਹੜੀਆਂ ਹੈ ਅਥਰੂ ਗੈਸ ਤੇ ਰਵਡ ਦੀਆਂ ਗੋਲੀਆਂ ਚਲਾ ਕੇ ਪਿਛਲੇ ਵਾਰੀ ਇੱਕ ਨੌਜਵਾਨ ਜਿਹੜਾ ਹੈ ਕਿਸਾਨ ਉਹ ਸ਼ਹੀਦ ਵੀ ਹੋ ਗਿਆ। ਸੋ ਇਸ ਵਾਸਤੇ ਬਿਨਾਂ ਦੇਰੀ ਤੇ ਸਰਕਾਰ ਨੂੰ ਜਾਈਦਾ ਕਿ ਉਹ ਜਿਹੜਾ ਹੈ ਕਿਸਾਨਾਂ ਦੀਆਂ ਮੰਗਾਂ ਮੰਨਣ ਤਾਂ ਹੀ ਇਹ ਮਰਨ ਵਰਤ ਸਮਾਪਤ ਹੋ ਸਕਦਾ। ਕਿਸਾਨ ਆਗੂ ਦੀ ਜਿਹੜੀ ਜਿੰਦਗੀ ਹੈ ਬੜੀ ਜ਼ਰੂਰੀ ਆ। ਤੇ ਅਸੀਂ ਫਿਰ ਦੁਬਾਰਾ ਸਰਕਾਰ ਨੂੰ ਬੇਨਤੀ ਕਰਦੇ ਆ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਤੁਰੰਤ ਜਿਹੜਾ ਇਹਨਾਂ ਨੂੰ ਮੰਨਿਆ ਜਾਵੇ। ਕਿਸਾਨ ਜਿਹੜਾ ਹੈ ਆਪਣੇ ਖੇਤਾਂ ਵਿੱਚ ਜਾਣ ਕੇ ਕੰਮ ਕਰਨ ਧਰਨੇ ਲਾਉਣ ਦਾ ਕਿਸਾਨਾਂ ਨੂੰ ਕੋਈ ਸੌਂਗ ਨਹੀਂ ਪਰ ਇਹ ਸਰਕਾਰ ਦੀ ਜਿਦ ਕਰਕੇ ਇਹ ਸਾਰਾ ਕੁਝ ਹੋ ਰਿਹਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਮੰਨਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤਾ ਉਹਨਾਂ ਨੂੰ ਉੱਤ ਉਠਾਇਆ ਜਾਵੇ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਪੀਟੀਏ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾ ਜੋ ਅਸੀਂ ਹਰ ਲੇਟੈਸਟ ਅਪਡੇਟ ਤੁਹਾਡੇ ਤੱਕ ਪਹੁੰਚਾ ਸਕੀਏ ਧੰਨਵਾਦ